ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਨਾ ਵੀਰੋ, ਮੈਂ ਉਸ ਫਾਰਮ ਦੇ ਵਿੱਚੋਂ ਵੀਡੀਓ ਲੈ ਕੇ ਆ ਰਿਹਾ, ਜਿਹੜੇ ਫਾਰਮ ਦੇ ਵਿੱਚੋਂ ਤੁਹਾਨੂੰ ਹਮੇਸ਼ਾ ਹੀ ਵੀਡੀਓ ਦਾ ਇੰਤਜ਼ਾਰ ਰਹਿੰਦਾ, ਉਸ ਫਾਰਮ ਦੇ ਪਸ਼ੂ ਦੇਖਣ ਦਾ। ਤੇ ਅੱਜ ਉਸ ਫਾਰਮ ਦੇ ਵਿੱਚੋਂ ਆਪਾਂ ਅੱਜ ਵੀਡੀਓ ਲੈ ਕੇ ਆ ਰਹੇ ਹਾਂ। ਅੱਜ ਆਪਾਂ ਜੀ ਇੰਡੀਆ ਦਾ ਟੌਪ ਨੰਬਰ 1 ਫਾਰਮ ਮੋਰਾ ਦਾ ਲਕਸ਼ਮੀ ਡੇਅਰੀ ਫਾਰਮ ਦੇ ਵਿੱਚੋਂ ਇੱਕ ਵਾਰੀ ਫੇਰ ਆਏ ਹਾਂ। ਵੈਸੇ ਤਾਂ ਕਈ ਵੀਡੀਓ ਮੇਰੇ ਇਸ ਚੈਨਲ ਦੇ ਉੱਤੇ ਆ ਚੁੱਕੀਆਂ ਤੇ ਆਉਂਦੀਆਂ ਹੀ ਰਹਿੰਦੀਆਂ, ਤੇ ਅੱਜ ਤੁਹਾਨੂੰ ਨਾ ਨਵੀਂ ਚੀਜ਼ ਵਿਖਾਉਂਦੇ ਆ, ਜਿਹੜੀ ਨਵੀਂ ਚੀਜ਼ ਐਡ ਕੀਤੀ ਆ। ਤੇ ਅੱਜ ਤੁਹਾਨੂੰ ਉਹ ਝੋਟਾ ਵਿਖਾਉਣ ਲੱਗੇ ਆ। ਤੇ ਇਹ ਝੋਟਾ ਦਾ ਨਾਮ ਪਿਸਟਲ ਰੱਖਿਆ ਤੇ ਇਹ ਜੀਤ ਲਾਲੇ ਵਾਲੇ ਦੇ ਘਰੋਂ ਆਇਆ ਤੇ ਉਹਦੀ ਜਿਹੜੀ PDF ਦੇ ਵਿੱਚ ਮੱਝ ਜਿਹੜੀ ਚੈਂਪੀਅਨ ਬਣੀ ਸੀ ਤੇ ਉਸ ਮੱਝ ਦਾ ਕੱਟਾ ਤੇ ਜੋਗਰਾਜ ਦਾ ਬੱਚਾ। ਤੇ ਸਰੀਰ ਕੁਆਲਿਟੀ ਵੇਖੋ ਕਿੱਡੀ ਸੋਹਣੀ ਆ ਤੇ ਇਹਦੀ ਦਿੱਖ ਸਾਰਿਆਂ ਨਾਲੋਂ ਵੱਖਰੀ ਆ। ਤੇ ਇਹ ਅੱਜ ਲਕਸ਼ਮੀ ਡੇਅਰੀ ਫਾਰਮ 'ਚ ਐਡ ਕੀਤਾ। ਤੇ ਵੈਸੇ ਜਿਹੜੇ ਲਕਸ਼ਮੀ ਡੇਅਰੀ ਫਾਰਮ ਦੇ ਵਿੱਚ ਜਿਹੜੇ ਰਿਜ਼ਲਟ ਆ, ਤੁਹਾਨੂੰ ਪਤਾ ਹੀ ਆ ਵੀ ਆਮ ਕਿਸਾਨਾਂ ਦੇ ਘਰੇ ਕ੍ਰਾਂਤੀ ਲੈ ਕੇ ਆਏ ਆ। ਜਿਹੜਾ ਕੋਈ ਵੀ ਬੁੱਲ ਇੱਥੇ ਐਡ ਕੀਤਾ ਜਾਂਦਾ, HF ਹੋਵੇ ਜਾਂ ਕੋਈ ਸਾਹੀਵਾਲ ਹੋਵੇ, ਨੀਲੀ ਰਾਵੀ ਹੋਵੇ, ਮੋਹਰਾ ਹੋਵੇ, ਉਹ ਬੜਾ ਦੇਖ ਕੇ ਤੇ ਬੜਾ ਪਰਖ ਕੇ ਕੀਤਾ ਜਾਂਦਾ, ਬੜੀਆਂ ਬਰੀਕੀਆਂ ਚੁਣੀਆਂ ਜਾਂਦੀਆਂ ਉੱਥੇ ਤੇ ਬੜੇ ਪਿਛੋਕੜ ਵੇਖੇ ਜਾਂਦੇ ਆ। ਤੇ ਇਸੇ ਤਰ੍ਹਾਂ ਪਿਸਟਲ ਆ, ਪਿਸਟਲ ਵੀ ਬਹੁਤ ਵਧੀਆ ਲਾਈਨ ਦੇ ਵਿੱਚੋਂ ਆ ਤੇ ਬਹੁਤ ਚੰਗਾ ਬੁੱਲ ਆ। ਤੇ ਆਓ ਆਪਾਂ ਅੱਗੇ ਵਰਿੰਦਰ ਬਾਈ ਤੋਂ ਸਾਰਾ ਕੁਛ ਇਹਦੇ ਬਾਰੇ ਪੁੱਛਦੇ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਜੋ ਤੁਸੀਂ ਸਾਹਮਣੇ ਬੁੱਲ ਦੇਖ ਰਹੇ ਹੋ, ਸਭ ਤੋਂ ਇੰਡੀਆ ਦਾ ਜਿਹੜਾ ਟੌਪ ਦਾ ਫਾਰਮ ਆ ਮੋਹਰਾ ਦੇ ਵਿੱਚ। ਮੋਹਰਾ ਗੱਲ ਕਰਾਂ ਅੱਜ ਤਾਂ HF ਦੀ ਮੈਂ ਗੱਲ ਕਰਾਂ, ਜਿਹੜੇ ਟੌਪ ਕੁਆਲਿਟੀ ਬੁੱਲ ਆ ਜਿਹੜੇ ਇਸ ਫਾਰਮ ਦੇ ਵਿੱਚ ਆ, ਵੀ ਇੰਡੀਆ ਦਾ ਅੱਜ ਬੈਸਟ ਫਾਰਮ ਲਕਸ਼ਮੀ ਡੇਅਰੀ ਫਾਰਮ। ਅੱਗੇ ਵੀ ਕਈ ਵੀਡੀਓ ਤੁਸੀਂ ਮੇਰੇ ਚੈਨਲ ਉੱਤੇ ਵੇਖ ਚੁੱਕੇ ਹੋ, ਪਰ ਅੱਜ ਤੁਹਾਨੂੰ ਇੱਕ ਨਵੀਂ ਚੀਜ਼ ਵਿਖਾਉਣੀ ਜਿਹੜੀ ਨਵੀਂ ਚੀਜ਼ ਐਡ ਕੀਤੀ ਆ। ਮੈਂ ਲਕਸ਼ਮੀ ਡੇਅਰੀ ਫਾਰਮ ਦੀ ਇੱਕ ਗੱਲ ਦੱਸ ਦਿਆਂ, ਭਾਵੇਂ ਇਹ ਨਹੀਂ ਗਾ ਵੀ ਧੜਾ ਧੜ ਬੁੱਲ ਐਡ ਕਰੀ ਜਾਂਦੇ ਆ, ਬੁੱਲ ਬੜਾ ਇਹ ਸੋਚ ਸਮਝ ਕੇ ਐਡ ਕਰਦੇ ਆ। 100 100 ਬੁੱਲ ਵੇਖਦੇ ਆ, ਇੱਕ ਐਡ ਕਰਦੇ ਆ ਇਹ, ਕਿਉਂਕਿ ਬੜੀਆਂ ਚੀਜ਼ਾਂ ਵੇਖਦੇ ਆ, ਬੜੀਆਂ ਬਰੀਕੀਆਂ, ਦੁੱਧ ਲੈਣ, ਉਹਦਾ ਪਿਛੋਕੜ ਤੇ ਫੇਰ ਐਡ ਹੁੰਦਾ। ਤੇ ਇੱਕ ਨਵਾਂ ਬੁੱਲ ਐਡ ਕੀਤਾ ਤੇ ਇਹਦਾ ਮੈਂ ਨਾਂ ਦੱਸਦਾ, ਨਾਂ ਪਿਸਟਲ ਆ, ਕਿਉਂਕਿ ਇਹਦਾ ਜਿਹੜਾ ਨਾਮ ਆ ਉਹ ਮੇਰੇ ਮੂੰਹੋਂ ਚੱਲਿਆ ਸਹੀ ਮਾਇਨੇ ਦੇ ਵਿੱਚ। ਕੋਈ ਗੱਲ ਕਰ ਰਹੇ ਸੀ ਮੈਂ ਤੇ ਬਾਈ ਵਰਿੰਦਰ ਫੋਨ ਦੇ ਉੱਤੇ, ਮੇਰੇ ਮੂੰਹੋਂ ਗੱਲ ਕਰਦੇ ਕੋਈ ਪਿਸਟਲ ਨਾਮ ਨਿਕਲ ਗਿਆ ਤੇ ਬਾਈ ਵਰਿੰਦਰ ਕਹਿੰਦਾ, "ਯਾਰ ਬੁੱਲ ਦਾ ਨਾਮ ਰੱਖਣਾ, ਪਿਸਟਲ ਹੀ ਨਾ ਰੱਖ ਦਈਏ?" ਤੇ ਮੈਂ ਕਿਹਾ ਰੱਖ ਦੇ। ਤੇ ਮੈਂ ਆਪਦੇ ਉਹਨੂੰ ਭਾਗਸ਼ਾਲੀ ਵੀ ਸਮਝਦਾ ਵੀ ਇਹਦਾ ਨਾਮ ਆ ਜਿਹੜਾ ਉਹ ਮੇਰੇ ਮੂੰਹੋਂ ਨਿਕਲਿਆ। ਤੇ ਬਾਕੀ ਆਪਾਂ ਬਾਈ ਨਾਲ ਮਿਲਾਉਂਦੇ ਆ, ਉਹਦੇ ਕੋਲ ਪੂਰੀ ਡਿਟੇਲ ਪੁੱਛਦੇ ਆ, ਸਾਰੀ ਗੱਲਬਾਤ ਉਹਨਾਂ ਨਾਲ ਕਰਦੇ ਆ।
ਪਹਿਲਾਂ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੇ ਬਾਈ ਜੀ, ਆਪਾਂ ਚਲੋ ਬਹੁਤ ਤੁਹਾਡੇ ਫਾਰਮ ਬਾਰੇ ਤਾਂ ਸਾਰੇ ਜਾਣਦੇ ਆ, ਹਨਾ?
ਹਾਂਜੀ, ਹਾਂਜੀ, ਹਾਂਜੀ।
ਤੇ ਦੱਸਣ ਦੀ ਬਹੁਤੀ ਲੋੜ ਨਹੀਂ ਗੀ।
ਹਾਂਜੀ।
ਪਰ ਜਿਹੜਾ ਅੱਜ ਤੁਸੀਂ ਆਹ ਬੁੱਲ ਇੱਕ ਨਵਾਂ ਐਡ ਕੀਤਾ।
ਹਾਂਜੀ।
ਤੇ ਇੱਕ ਤਾਂ ਇਹਦੀ ਲਾਈਨ ਬਾਰੇ ਦੱਸੋ ਸਾਰਾ ਕੁਝ।
ਇਹ ਬੁੱਲ ਹਜੇ ਲਗਭਗ 2 ਸਾਲ ਤੋਂ ਛੋਟੀ ਉਮਰ ਦਾ, 23 ਮਹੀਨੇ, 23.5 ਮਹੀਨੇ ਉਮਰ ਦਾ। ਔਰ ਇਹਦੀ ਜਿਹੜੀ ਲਾਈਨ ਕਾਫੀ ਜ਼ਿਆਦਾ ਚੰਗੀ ਹੈ। ਇੱਕ ਤਾਂ ਇਹਦੀ ਬਿਊਟੀ ਬਹੁਤ ਜ਼ਿਆਦਾ, ਬਹੁਤ ਵਧੀਆ ਹੈਗੀ ਹੈ। ਜਿਵੇਂ ਇਹਦੀ ਲੈਂਥ ਹੈਗੀ ਹੈ, ਪੁੱਠਾ ਹੋ ਗਿਆ, ਸਿੰਗ, ਮੂੰਹ, ਗਰਦਨ, ਇੱਕ ਇੱਕ ਪਾਰਟ ਬਹੁਤ ਸੋਹਣਾ। ਠੀਕ ਹੈ ਜੀ, ਐਡਾ ਖੜਵਾਂ ਪੁੱਠਾ ਕਿਸੇ ਕਿਸੇ ਬੁੱਲ ਦਾ ਹੀ ਮਿਲਦਾ। ਔਰ ਦੂਸਰੀ ਗੱਲ, ਜਿਹੜੇ ਇਹਦੇ ਬੁੱਲ ਦਾ ਰਿਕਾਰਡ ਹੈਗਾ, ਉਹ ਬਹੁਤ ਜ਼ਿਆਦਾ ਖਾਸ ਹੈ, ਕਿਉਂਕਿ ਦੇਖੋ ਆਪਣੇ ਕੋਲੇ ਬਹੁਤ ਜ਼ਿਆਦਾ ਬੁੱਲ ਹੈ, ਆਪਾਂ ਕਦੇ ਐਡ ਨਹੀਂ ਕੀਤੇ ਜਲਦੀ, ਕਿਉਂਕਿ ਆਪਣੇ ਖੁਦ ਦੇ ਬੱਚੇ ਬਹੁਤ ਜ਼ਿਆਦਾ ਚੰਗੇ ਤਿਆਰ ਹੋ ਰਹੇ ਆ।
ਹਾਂਜੀ, ਹਾਂਜੀ।
ਤੇ ਆਊਟਲਾਈਨ ਦੀ ਲੋੜ ਸੀਗੀ, ਲੋਕ ਵੀ ਡਿਮਾਂਡ ਕਰਦੇ ਸੀਗੇ। ਕਈ ਵਾਰੀ ਐਸਾ ਸਵਾਲ ਹੀ ਆ ਜਾਂਦਾ ਜੀ, ਹਾਂਜੀ ਹੈ ਤਾਂ LDF ਵਾਲੇ ਸੀਮਨ ਦੀ ਹੈ, ਪਤਾ ਨਹੀਂ ਹੈ ਕਿਹਦੀ ਹੈ। ਉਹਦੇ ਵਾਸਤੇ ਟੋਟਲੀ ਆਊਟਲਾਈਨ ਬੁੱਲ ਇੱਕ ਚੰਗਾ ਚਾਹੀਦਾ ਸੀ, ਉਹਨੂੰ ਕਹਿ ਸਕਦੇ ਹਾਂ ਠੀਕ ਹੈ ਜੀ ਇਹ ਵਰਤ ਲਓ, ਤੁਹਾਨੂੰ ਨਹੀਂ ਪਤਾ ਤਾਂ ਐਂ ਹੋ ਜਾਂਦਾ। ਤੇ ਦੂਸਰੀ ਗੱਲ, ਇਹਦੀ ਜਿਹੜੀ ਮਦਰ ਹੈਗੀ ਉਹ ਜੋਤੀ ਹੈ, ਡਾਕਟਰ ਜੀਤ ਲਾਲਿਆਣੇ ਤੋਂ, ਉਹਨਾਂ ਦੀ ਮੱਝ ਹੈ ਜਿਹੜੀ PDFS 24.5 kilo ਦੁੱਧ ਕੱਢ ਕੇ 2021 'ਚ ਫਸਟ ਆਈ ਸੀਗੀ। ਔਰ ਮੱਝ ਉਹ 26-27 ਕਿਲੋ ਦੀ, 20 ਕਿਲੋ ਦੇ ਪਹਿਲੇ ਸੂਏ ਸੀਗਾ ਜਿੱਥੋਂ ਉਹ ਚੱਲੀ ਸੀ ਹਰਿਆਣੇ ਤੋਂ, ਚਰਖੀ ਦਾਦਰੀ ਤੋਂ। ਔਰ ਫਾਦਰ ਇਹਦਾ ਯੋਗਰਾਜ ਆ। ਯੋਗਰਾਜ ਬੁੱਲ ਦੀ ਜਿਹੜੀ ਜਿੱਥੋਂ ਤੱਕ ਸੁਣੀਦਾ ਫੀਲਡ ਵਿੱਚ, ਗਰੁੱਪਾਂ ਵਿੱਚ, ਹੋਰ ਥਾਈਂ ਵੀ ਰਿਪੋਰਟ ਠੀਕ ਹੈ, ਤਾਂ ਫਾਦਰ ਲਾਈਨ ਵੀ ਇਹਦੀ ਅੱਛੀ ਆ ਗਈ, ਠੰਡੀ ਸੀਲ ਲਾਈਨ ਹੈ ਇਹ, ਤੇ ਇਹ ਮਾਂ ਵੀ ਚੰਗੀ ਆ ਗਈ।
ਬਾਈ, ਇੱਕ ਤੁਸੀਂ ਹੋਰ ਗੱਲ ਦੱਸੋ ਜੀ।
ਹਾਂਜੀ।
ਬੁੱਲ ਤੁਸੀਂ ਬੜਾ ਐ ਨਹੀਂ ਵੀ ਧੜਾ ਧੜ ਜਿਵੇਂ ਸਿਮਰਨ ਬੈਂਕ ਵਾਲੇ ਐਡ ਹੀ ਕਰੀ ਜਾਂਦੇ ਆ।
ਹਾਂਜੀ, ਹਾਂਜੀ।
ਤੁਸੀਂ ਛੇਤੀ ਐਡ ਨਹੀਂ ਕਰਦੇ ਗੇ।
ਹਾਂਜੀ, ਹਾਂਜੀ।
ਪਹਿਲੀ ਗੱਲ ਤੁਹਾਡੇ ਕੋਲ ਚਲੋ ਬਹੁਤ ਸੋਹਣੇ ਬੁੱਲ ਤੁਸੀਂ ਘਰੇ ਤਿਆਰ ਕੀਤੇ ਆ।
ਬਿਲਕੁਲ, ਬਿਲਕੁਲ।
ਉਹਨਾਂ 'ਚ ਤੁਸੀਂ ਚੁਣ ਚੁਣ ਬੁੱਲ ਰੱਖੇ ਆ।
ਹਾਂਜੀ, ਹਾਂਜੀ।
ਤੇ ਤੁਸੀਂ ਚੁਣ ਕੇ ਬੁੱਲ ਲੈਨੇ ਆ।
ਹਾਂਜੀ।
ਵੀ ਇਹਦੇ ਤੁਸੀਂ ਕਿਸੇ ਕਾਹਲ ਨਹੀਂ ਕੀਤੀ, ਤੇ ਇਹਦੇ ਬਾਰੇ ਤੁਸੀਂ ਕੀ ਆਖੋਗੇ?
ਨਹੀਂ ਦੇਖੋ, ਬੁੱਲ ਲੈਣ ਦੀ ਅਸਲ ਵਿੱਚ ਸੋਚ ਹੀ ਨਹੀਂ ਰੱਖੀਦੀ, ਕਿਉਂਕਿ ਆਪਾਂ ਕਿੱਥੇ ਵੀ ਕਦੇ ਜਾਵਾਂਗੇ ਨਾ ਸ਼ੋਰੂਮ 'ਚ, ਤੁਸੀਂ ਪੈਸੇ ਲੈ ਕੇ ਚਲੇ ਜਾਓ, ਕਹੋ ਮੈਂ 100 ਕੱਪੜੇ ਖਰੀਦ ਕੇ ਲਿਆਉਣੇ, ਤੁਸੀਂ ਅੱਧਾ ਕੂੜਾ ਇਕੱਠਾ ਕਰ ਲਿਆਓਗੇ। ਮਤਲਬ ਜੇ ਕੋਈ ਐਕਸਟਰਾਆਰਡੀਨਰੀ ਚੀਜ਼ ਕਦੋਂ ਵੀ ਕਿਸੇ ਟਾਈਮ ਸਾਹਮਣੇ ਆਇਆ ਕਰੂ, ਇੱਕ ਦੋ ਬੁੱਲ ਹਰ ਸਾਲ ਦੇ ਮੁਰ੍ਹਾ ਦੇ ਵਿੱਚ ਸਪੈਸ਼ਲ ਐਡ ਕਰਿਆ ਕਰਾਂਗੇ, ਜਿਹਨੂੰ ਲੋਕੀ ਚਾਹੇ ਕਿਸੇ ਦੀ ਮੇਲੇ ਫਸਟ ਹੈ, ਮੇਲੇ ਸੈਕਿੰਡ ਹੈ, ਅਗਲਾ ਕਹੇ ਮੈਂ ਲਾਉਣਾ, ਉਸ ਲਾਇਕ ਬੁੱਲ ਹੋਣ। ਤੇ ਫਾਰਮ ਤੇ ਵੀ ਇਹ ਬੁੱਲ ਨੂੰ ਯੂਜ਼ ਕਰ ਰਹੇ ਹਾਂ। ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਆਹ ਤੁਸੀਂ ਬੁੱਲ ਦੇਖ ਸਕਦੇ ਹੋ।
ਚਲਾ ਦੇ ਥੋੜਾ।
ਠੀਕ ਹੈ, ਸਤਿ ਸ਼੍ਰੀ ਅਕਾਲ ਬਾਈ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।